ਹੈਲੋ, ਹਾਂਜੀ ਬਈ, ਹਾਂਜੀ।
ਭਾਈ ਪਿੱਛੇ।
ਇਹ ਮੁੰਡੇ ਦਾ ਮੇਨ ਰੋਲ ਹੈ, ਇਹ ਵੀ ਵਿੱਚ ਲਾ ਦਿਓ ਯਾਰ।
ਇਹਨੇ ਮੇਰਾ ਕੋਈ ਰੋਲ ਨਹੀਂ ਕਰਨਾ।
ਮੈਂ ਕੋਲ ਤੋਂ ਆਇਆ।
ਮੇਰੇ ਨਾਲ ਬੰਦਾ ਭੇਜ, ਮੇਰੇ ਬੰਦੇ ਨਾਲ।
ਕੀ ਨਾਮ ਆ ਤੁਹਾਡਾ?
ਮੇਰਾ ਸੀਰਾ ਨਾਮ।
ਪਿੰਡ ਕਿਹੜਾ?
ਪਿੰਡ ਮਹਿਣਾ ਜੀ।
ਕੀ ਕਹਿਣਾ ਚਾਹੋਗੇ, ਕਿਵੇਂ ਕੀ ਗੱਲ ਹੋਈ?
ਇਹ ਨਾ ਜੀ, ਜਿਹੜਾ ਇਹ ਮੁੰਡਾ ਸੀਗਾ, ਇਹ ਮੁੰਡਾ, ਇਹਦੇ ਪੋਤੇ ਦਾ ਮੁੰਡਾ ਸੀ, ਉਹ ਮਾਂ ਉਹਦੀ ਉਹਦੇ ਘਰੇ ਰਹਿੰਦੀ ਸੀ ਬੁੱਟਰ। ਉਹ ਆਪਦੀ ਆਪ ਚੱਲ ਕੇ 4-5 ਦਿਨ ਹੋ ਗਏ ਘਰੇ ਆ ਗਈ। ਜਿਹੜਾ ਉਹ ਮੁਜਰਮ ਸੀ ਜਿਹੜਾ ਮੁੰਡੇ ਲੈ ਕੇ ਗਿਆ, ਉਹ ਉਹਦੇ ਮਾਂ ਰਹਿੰਦੀ, ਉਹ ਚੱਕ ਕੇ ਧੱਕੇਸ਼ਾਹੀ ਨਾਲ ਲੈ ਕੇ ਗਿਆ, ਦਾਅ ਦਿਖਾ ਕੇ ਵੀ ਮੇਰੇ ਆਪਦੀ ਦਾਦੀ ਨਾਲ ਗੱਲ ਕਰਾ, ਨਹੀਂ ਚਾਹੇ ਮੈਂ ਮਾਰ ਦੂੰਗਾ।
ਦਾਦੀ ਕਿੱਥੇ ਰਹਿੰਦੀ ਹੈ?
ਦਾਦੀ ਪਹਿਲਾਂ ਬੁੱਟਰ ਰਹਿੰਦੀ, ਹੁਣ ਆਪ 4 ਦਿਨ ਹੋ ਗਏ ਆਪਦੀ ਆਪ ਘਰੇ ਆ ਗਈ ਉਹ।
ਤੇ ਦਾਦੀ ਨੂੰ ਜਾਣਦਾ ਜਿਹੜਾ ਮੁਲਜ਼ਮ ਦੋਸ਼ੀ ਹੈ?
ਹਾਂ, ਜਾ ਉਹ ਘਰੇ ਰਹਿੰਦੀ ਉਹਦੇ, ਬੁੱਟਰ ਰਹਿੰਦੀ ਉਹਦੇ ਘਰੇ।
ਉਹ ਦਾਦੀ ਦਾ ਪ੍ਰੇਮੀ ਆ?
ਹਾਂ, ਪ੍ਰੇਮੀ ਆ ਉਹ। ਉਹ ਧੱਕੇਸ਼ਾਹੀ ਕਰਦਾ ਸੀ, ਇਹਨੂੰ ਤਾਂ ਭਗਾ ਕੇ ਲੈ ਗਿਆ, ਵਾਰ ਕਰਕੇ ਲੈ ਗਿਆ, ਬੱਚੇ ਨੂੰ ਮਾਰ ਦੂੰਗਾ, ਦਾਦੀ ਨਾਲ ਗੱਲ ਕਰਾ ਜਾਂ ਦਾਦੀ ਨੂੰ ਲਿਆ, ਗ੍ਰੈਬ ਕਰਦਾ ਸੀ ਬੱਚੇ ਨੂੰ।
ਕਿੰਨੀ ਉਮਰ ਆ ਉਹਦੀ?
ਉਹਦੀ ਤਾਂ ਕਾਫੀ ਉਹ 50 ਸਾਲ ਦਾ ਉਹ, ਬਾਕੀ ਦੇ ਅੰਦਰ ਜਾ ਕੇ ਵੇਖ ਲਓ।
ਕਾਰਵਾਈ ਕਰਦੇ ਮੁੰਡੇ ਨੂੰ ਮਾਰ ਦੇਣੇ।
ਹਾਂ, ਮੁੰਡੇ ਨੂੰ ਧਮਕਾਉਂਦਾ ਸੀ, ਆਪਦੀ ਦਾਦੀ ਲਿਆ ਜਾਂ ਗੱਲ ਕਰਾ, ਇਸ ਤਰ੍ਹਾਂ ਇਹ ਦਾਬੇ ਦਿੰਦਾ ਸੀ। ਪਹਿਲਾਂ ਹੀ ਬਹੁਤ ਦਾਬੇ ਦਿੰਦਾ ਸੀ। ਉਹਦਾ ਇਸ ਤਰ੍ਹਾਂ ਕਹਿੰਦਾ ਵੀ ਮੈਂ ਤਾਂ ਡਾਕੂ ਐ ਕਰ ਦੂੰਗਾ, ਐ ਕਰ ਦੂੰਗਾ। ਬਹੁਤ ਜਾਣੀ ਕਿ ਉਹ ਬੰਦਾ ਜਿਹੜਾ ਜਿਹਦੇ ਘਰੋਂ ਉਹਦੇ ਇੱਕ ਤਾਂ ਬਾਂਹ ਵੱਢੀ ਹੋਈ ਹੈ ਤੇ ਧੱਕੇਸ਼ਾਹੀ ਹੁੰਦੀ ਗਰੀਬ ਬੰਦੇ ਨਾਲ ਉਹਨੂੰ।
ਤੇ ਦਾਦੀ ਕੀ ਕਹਿੰਦੀ ਫਿਰ? ਦਾਦੀ ਨੂੰ ਨਹੀਂ ਪੁੱਛਿਆ ਉਹਨਾਂ ਨੇ?
ਦਾਦੀ ਨੂੰ ਪੁੱਛਿਆ, ਦਾਦੀ ਉਹ ਧੱਕੇਸ਼ਾਹੀ ਨਾਲ ਲੈ ਜਾਂਦਾ, ਧਮਕਾਈ ਹੋਈ ਉਹਨੂੰ, ਤੇਰੇ ਮੈਂ ਮਾਰ ਦੂੰ, ਉਹਨਾਂ ਨੂੰ ਆਹ ਮਾਰ, ਤੇਰੇ ਮੁੰਡੇ ਮਾਰ ਦੂੰ। ਉਹ ਡਰ ਕੇ ਹੀ ਉੱਥੇ ਰਹੀ ਜਾਂਦੀ ਹੈ। ਇਸ ਤਰ੍ਹਾਂ ਹੁੰਦਾ ਸੀ ਸਾਰਾ ਕੁਝ।
ਕਿਹੜਾ ਪਿੰਡ ਆ?
ਪਿੰਡ ਮਹਿਣਾ ਜੀ।
ਕੀ ਗੱਲ ਹੋਈ ਸੀ ਅੱਜ?
ਜੀ, ਮੇਰੇ ਘਰ ਵਾਲੀ ਗਈ ਸੀ ਦਵਾਈ ਲੈਣ। ਇਹ ਦਵਾ ਧਮਕਾ ਕੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਨਸ਼ਾ ਖਵਾ ਕੇ ਜਾਂ ਕਿਵੇਂ ਇਹ ਲੈ ਗਿਆ ਹੈਂ ਕੱਢ ਕੇ, ਮੁੜ ਕੇ ਨਸ਼ਾ ਖਵਾ ਕੇ ਰੱਖਦਾ ਰਿਹਾ ਘਰੇ। ਹੁਣ ਉਹ ਆ ਗਈ ਆ ਘਰੇ ਸਾਡੇ, 3-4 ਦਿਨ ਹੋ ਗਏ ਆਪਦੀ ਆਪ, ਅਸੀਂ ਨਹੀਂ ਗਏ। ਤੇ ਮੁੜ ਕੇ ਹੁਣ ਇਹ ਸਾਡੇ ਪੋਤੇ ਨੂੰ ਚੱਕ ਕੇ ਲੈ ਗਿਆ।
ਇਹ ਜਾਣਦੇ ਵੀ ਪਹਿਲਾਂ ਤੁਹਾਡੇ ਘਰੇ ਆਉਂਦਾ ਸੀ ਮੁੰਡਾ?
ਨਾ, ਘਰੇ ਨਹੀਂ ਆਉਂਦਾ ਸੀ ਘਰੇ ਬੰਦਾ।
ਤੇ ਤੁਹਾਡੀ ਘਰ ਵਾਲੀ ਨੂੰ ਪਤਾ ਨਹੀਂ ਸੀਗਾ ਵੀ ਐਂ ਗਲਤ ਕੰਮ
ਉਹਨੂੰ ਕੋਈ ਪਤਾ ਨਹੀਂ ਜੀ, ਨਾ ਉਹਨੇ ਫੋਨ ਲਾਇਆ ਨਾ ਕੋਈ ਕੁਛ ਨਹੀਂ ਗੱਲਬਾਤ। ਤੇ ਸਾਨੂੰ ਤਾਂ ਮਾਸਟਰਾਂ ਨੇ ਫੋਨ ਲਾਇਆ ਤੇ ਫਿਰ ਪਤਾ ਲੱਗਾ।
ਤੇ ਕਿੰਨਾ ਕਿੰਨਾ ਚਿਰ ਰਹਿੰਦੀ ਸੀ ਤੁਹਾਡੀ ਘਰ ਵਾਲੀ ਉਹਦੇ ਨਾਲ?
ਇਹ ਹੋ ਗਈ ਸਾਲ 6 ਮਹੀਨੇ ਹੋ ਗਏ।
ਵੀ ਉਹਦੇ ਨਾਲ ਹੀ ਰਹਿੰਦੀ ਸੀ?
ਹਾਂਜੀ।
ਤੇ ਤੁਸੀਂ ਮਨਾ ਨਹੀਂ ਕੀਤਾ ਕਦੇ ਵੀ ਨਾ ਜਾਇਆ ਕਰੇ ਕਿਦਾਂ?
ਅਸੀਂ ਕੀ ਮਨਾ ਕਰੀਏ, ਉਹ ਦਵਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਲਿਜਾਂਦਾ ਸੀ, ਨਸ਼ਾ ਖਵਾਉਂਦਾ ਸੀ, ਪਤਾ ਨਹੀਂ ਕੀ ਕਰਦਾ ਸੀ ਉਹਨੂੰ।
ਹੁਣ ਤੁਹਾਡੀ ਘਰ ਵਾਲੀ ਨਾਲ ਰਹਿੰਦੀ ਹੈ?
ਹਾਂ ਜੀ, ਹੁਣ ਘਰੇ ਆ।
ਲੱਗਦਾ ਨਹੀਂ ਜੇ ਅੱਜ ਪੁਲਿਸ ਨਾ ਕਾਰਵਾਈ ਕਰਦੀ ਮੁੰਡਾ ਮਾਰ ਦੇਣਾ ਸੀ?
ਹਾਂਜੀ, ਹੋ ਸਕਦਾ ਜੀ, ਐਸੇ ਸਾਂ ਤਾਂ ਐਸੇ ਚੱਕਰ 'ਚ ਹੀ ਲੈ ਕੇ ਗਿਆ ਹੋਵੇ ਬੰਦਾ, ਨਾਲ ਦਾਅ ਚੱਕੀ ਫਿਰਦਾ ਇਹ।
ਹੂੰ ਹੂੰ।
ਜੇ ਕੋਈ ਗੱਲਬਾਤ ਸੀ ਤਾਂ ਸਾਡੇ ਨਾਲ ਘਰੇ ਬਹਿ ਕੇ ਕੋਈ ਨਿਬੇੜ ਲੈਂਦਾ।
ਕੀ ਕਹਿਣਾ ਚਾਹੋਗੇ ਪੁਲਿਸ ਦੀ ਕਾਰਵਾਈ ਤੁਹਾਡੇ?
ਕਾਰਵਾਈ ਪੁਲਿਸ ਦੀ ਬਹੁਤ ਮਿਹਰਬਾਨੀ ਜਿਹੜੀ ਇਹਨਾਂ ਨੇ ਹਮਦਰਦੀ ਸਾਡੇ ਨਾਲ ਕੀਤੀ ਆ।
ਹੂੰ। ਕਿੰਨੇ ਚਿਰ ਚ ਬੱਚਾ ਆ ਗਿਆ ਵਾਪਸ?
ਬਹੁਤ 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 ਧੰਨਵਾਦ। ਆ ਗਿਆ 2 ਕੁ ਘੰਟਿਆਂ ਤਾਈਂ ਜੀ।
ਬੱਚਾ ਸਹੀ ਸਲਾਮਤ ਆ?
ਹਾਂਜੀ ਹਾਂ, ਸਹੀ ਸਲਾਮਤ ਆ।
ਕਿਹੜਾ ਪਿੰਡ ਆ?
ਮੈਂ
ਕੀ ਗੱਲ ਹੋਈ ਸੀ ਜਵਾਕ ਨਾਲ? ਕਿੰਨੀ ਉਮਰ ਆ ਜਵਾਕ ਦੀ?
ਉਹਦੀ 10-12 ਸਾਲ ਹੈਗੀ ਆ।
ਕਿੰਨਵੀਂ ਕਲਾਸ ਚ ਪੜਦਾ?
ਇਹ ਛੇਵੀਂ ਕਲਾਸ ਪੜ੍ਹਦਾ।
ਕੀ ਗੱਲ ਹੋਈ ਸੀ ਅੱਜ?
ਅਸੀਂ ਸਵੇਰੇ ਸਵੇਰੇ ਹੀ ਘਰੋਂ ਭੇਜਿਆ ਇਹਨੂੰ, ਤਿਆਰ ਕਰਕੇ ਵਰਦੀ ਪਾ ਕੇ ਘਰੋਂ ਭੇਜਿਆ, ਇਹ ਜਾ ਪੁੱਤ ਸਕੂਲ ਜਾ ਵੜ, ਤੇ ਸਕੂਲ ਉੱਥੇ ਸਕੂਲ ਆ ਗਿਆ ਤੇ ਉਹ ਸੀਗਾ ਕੋਈ ਬੰਦਾ ਸੀਗਾ, ਅਸੀਂ ਨਹੀਂ ਜਾਣਦੇ ਗੇ, ਉੱਥੋਂ ਸਕੂਲੋਂ ਉਹਨੂੰ ਲੈ ਗਿਆ। ਤੇ ਵੀ ਬਾਅਦ ਚ 20 ਮਿੰਟਾਂ ਬਾਅਦ ਉਹਨੇ ਸਰ ਨੇ ਫੋਨ ਲਾਇਆ ਵੀ ਕਹਿੰਦਾ ਤੁਹਾਡੇ ਬੰਦੇ ਨੂੰ ਕੋਈ ਬੱਚੇ ਨੂੰ ਬਹਾ ਕੇ ਲੈ ਗਿਆ। ਮੈਂ ਕਿਹਾ ਸਰ ਜੀ ਤੂੰ ਭੇਜਿਆ ਕਾਹਤੋਂ? ਉਹ ਕਹਿੰਦਾ ਮੈਂ ਤੁਹਾਨੂੰ ਫੋਨ ਲਾਇਆ ਸੀ, ਤੁਹਾਡੇ ਕੋਲ ਨਹੀਂ ਚੱਕਿਆ ਗਿਆ।
ਹੂੰ ਹੂੰ
ਤੇ ਬਾਅਦ ਚ ਸਕੂਲ ਆਏ ਤੇ ਉਹ ਸਕੂਲ ਕਹਿੰਦਾ ਵੀ ਸਰ ਕਹਿੰਦਾ ਵੀ ਫੋਨ ਲਾਇਆ ਸੀ ਤੂੰ ਚੱਕਿਆ ਨਹੀਂ। ਤੇ ਅਸੀਂ ਆ ਕੇ ਵੇਖਿਆ ਇੱਥੇ ਹੈ ਨਹੀਂ। ਫਿਰ ਇਹਨੂੰ ਕਹਿਣ ਲੱਗਿਆ, ਕਹਿੰਦਾ ਮੈਂ ਵੀ ਤੇਰੇ ਅਸੀਂ ਇਹਨੂੰ ਪੁੱਛਿਆ, ਅਸੀਂ ਮੈਂ ਤੈਨੂੰ ਦਾਅ ਮਾਰੂੰ ਜੇ ਤੂੰ ਨਾ ਗਿਆ ਤਾਂ।
ਹੂੰ। ਤੇ ਕੀ ਜਾਣਦੇ ਆ ਬੰਦੇ ਨੂੰ, ਕੌਣ ਸੀਗਾ?
ਨਹੀਂ ਜਾਣਦੇ ਜੀ, ਅਸੀਂ ਨਹੀਂ ਜਾਣਦੇ ਸੀਗੇ, ਅਸੀਂ ਤਾਂ ਜਾਣਦੇ ਸੀ ਨਹੀਂ ਸੀਗੇ ਨਾ।
ਹੂੰ। ਤੇ ਫਿਰ ਕਿਵੇਂ ਮੁੰਡਾ ਆਇਆ ਵਾਪਸ?
ਇਹ ਉਹ ਹੁਣ ਪੁਲਿਸ ਗਈ ਸੀ, ਪੁਲਿਸ ਲੈ ਕੇ ਆਈ। ਬਹੁਤ ਧੰਨਵਾਦ ਜਿਹੜੀ ਪੁਲਿਸ ਨੂੰ ਲੈ ਕੇ ਆਈ ਆ। ਸਾਡੇ ਬੰਦੇ ਵੀ ਸੀਗੇ ਮੋੜਾ ਮੋੜਾ ਤੇ ਖੜ ਗਏ, ਉਹ ਲੈ ਕੇ ਬੁੱਟਰ ਚਲਾ ਗਿਆ ਸੀ ਇਹਨੂੰ ਤੇ ਉੱਥੋਂ ਲੈ ਕੋਲ ਇਹਨੂੰ ਕਿਤੇ ਨਹੀਂ ਰੱਖਿਆ ਗਿਆ, ਇਹਨੂੰ ਉੱਥੇ ਕਿਸੇ ਕੋਲੇ ਲੈ ਕੇ ਗਿਆ, ਉੱਥੋਂ ਫਿਰ ਬਈ ਫਿਰ ਵਾਪਸ ਆ ਗਏ, ਮੁੜ ਕੇ ਆ ਗਿਆ, ਫਿਰ ਵਾਪਸ ਆ ਗਿਆ।
ਹੂੰ ਹੂੰ ਹੂੰ। ਬੁੱਟਰ ਕਿੱਥੇ ਰੱਖਿਆ ਇਹਨੂੰ ਫਿਰ? ਕਿੰਨਾ ਚਿਰ ਬਾਅਦ ਪੁਲਿਸ ਨੇ ਫੜ ਲਿਆ ਇਹਨੂੰ ਬੰਦੇ ਨੂੰ?
ਇਹਨੂੰ ਅੱਧਾ 20 ਮਿੰਟ, ਅੱਧਾ ਅੱਧਾ ਘੰਟਾ, 2 ਘੰਟੇ ਹੋ ਗਏ ਹੋਣੇ ਆ, 2 ਘੰਟੇ ਘੰਟੇ ਹਾਂ ਹਾਂ ਹਾਂ, ਫੜ ਲਿਆ।
ਘੰਟਾ ਡੇਢ ਘੰਟੇ ਦੇ ਵਿੱਚ ਵਿੱਚ ਫੜ ਲਏ। ਬੱਚਾ ਠੀਕ ਆ, ਸਹੀ ਸਲਾਮਤ ਆ?
ਹਾਂਜੀ ਠੀਕ ਆ, ਸਹੀ।
ਲੱਗਦਾ ਨਹੀਂ ਜੇ ਪੁਲਿਸ ਨਾ ਪਹੁੰਚਦੀ ਤਾਂ ਮੁੰਡੇ ਨੂੰ ਮਾਰ ਵੀ ਸਕਦਾ ਸੀ?
ਇਹ ਤਾਂ ਹੈਗੀ ਆ ਜੀ, ਇਹਦਾ ਮਾਰ ਹੀ ਦੇਣਾ ਸੀਗਾ ਹੋਰ, ਜਦੋਂ ਉਹਦੇ ਕੋਲ ਏਡਾ ਦਾਅ ਸੀਗਾ, ਕਾਚੂ ਲਈ ਫਿਰਦਾ ਸੀਗਾ, ਦਾਰੂ ਉਹਦੀ ਪੀਤੀ ਹੋਈ ਆ, ਨਸ਼ਾ ਉਹਦਾ ਖਾਧਾ ਹੋਇਆ, ਕੀ ਪਤਾ ਕੀ ਕਰਨਾ ਸੀ ਸਾਡੇ ਬੱਚੇ ਨੇ।
ਕੋਈ ਤੁਹਾਨੂੰ ਫੋਨ ਫਾਨ ਵੀ ਲਾਇਆ ਉਹਨੇ ਵੀ ਪੈਸੇ ਦੇ ਦਿਓ ਜਾਂ ਮਾਰ ਦੂੰਗਾ ਮੁੰਡਾ, ਕੋਈ ਇਦਾਂ ਦਾ ਕੀਤਾ?
ਨਹੀਂ ਨਹੀਂ ਲਾਇਆ ਗਾ ਸਾਨੂੰ। ਹੈ ਨਾ ਬੱਚੇ ਸਾਡੇ ਨੇ ਕਿਹਾ, ਕਹਿੰਦਾ ਮੰਮੀ ਵੀ ਮੈਨੂੰ ਕਿਹਾ ਵੀ ਐਂ ਕਰਕੇ, ਮੈਨੂੰ ਐਂ ਕਹਿੰਦਾ ਸੀਗਾ ਵੀ ਮੈਂ ਤੈਨੂੰ ਮਾਰ ਦੂੰਗਾ ਜੇ ਆਪਦੇ ਮੰਮੀ ਡੈਡੀ ਨੂੰ ਦੱਸਿਆ ਨਾ ਤੂੰ, ਵੀ ਤੈਨੂੰ ਮਾਰ ਕੇ ਹੀ ਸੁੱਟ ਦੂੰਗੀ ਮੈਂ, ਵੀ ਤੂੰ ਆਪਦੇ ਮੰਮੀ ਡੈਡੀ ਨੂੰ ਨਹੀਂ ਦੱਸਣਾ ਵੀ ਉਹ ਮੈਨੂੰ ਸਕੂਲੋਂ ਲੈ ਕੇ ਗਿਆ ਆ ਕੇ।
ਪੁਲਿਸ ਦਾ ਧੰਨਵਾਦ ਕਰਦੇ ਹਾਂ।
ਹਾਂ, ਬਹੁਤ ਧੰਨਵਾਦ ਜੀ ਜਿਹੜਾ ਪੁਲਿਸ ਦਾ ਜਿਹੜਾ ਇੰਨਾ ਕੁਛ ਕੀਤਾ ਸਾਡੇ ਨਾਲ ਤੁਰੇ ਆ, ਬਹੁਤ ਧੰਨਵਾਦ ਉਹਨਾਂ ਦਾ।
ਸਕੂਲ ਗਿਆ ਅਤੇ ਜਦੋਂ ਮੈਂ ਪਰੇਡ ਉੱਥੇ ਆਉਣ ਲੱਗਾ ਕਲਾਸ 'ਚ, ਉਦੋਂ ਮੈਨੂੰ ਉਹਨੇ ਉਹ ਦਿਖਾਇਆ ਦਾ ਅਤੇ ਉਹ ਕਹਿੰਦਾ ਮੈਨੂੰ, ਉਹ ਕਹਿੰਦੀ ਮੈਡਮਾਂ ਨੂੰ ਬਈ ਮੈਂ ਤੇਰਾ ਪਾਪਾ ਲੱਗਦਾ। ਜੇ ਉਹਨੇ ਉਹ ਕਹਿੰਦਾ ਜੇ ਤੂੰ ਨਾ ਨਾ ਗਿਆ ਮੈਂ ਤੈਨੂੰ ਘਰੇ ਤੂੰ ਘਰੇ ਜਾਊਂਗਾ ਉਦੋਂ ਤੈਨੂੰ ਵੱਢ ਦੂੰਗਾ। ਅਤੇ ਮੈਨੂੰ ਬਾਅਦ 'ਚੋਂ ਉਹ ਕਹਿੰਦਾ, ਮੈਂ ਕਿਹਾ ਨਹੀਂ, ਕਹਿੰਦਾ ਤੈਨੂੰ ਵੱਢ ਦੂੰਗਾ। ਮੈਨੂੰ ਉਹਨੇ ਦਾਅ ਦਿਖਾਇਆ ਵਾ ਅਤੇ ਮੈਂ ਬਾਅਦ 'ਚੋਂ ਗਿਆ ਤਾਂ ਮੈਨੂੰ ਬਾਹਰ ਲੈ ਗਿਆ ਹੱਥ ਫੜ ਕੇ ਅਤੇ ਬਾਅਦ 'ਚੋਂ ਮੈਨੂੰ ਇੱਧਰ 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 ਲੈ ਕੇ ਗਿਆ।
ਸਕੂਲ ਦੇ ਅੰਦਰੋਂ ਲੈ ਕੇ ਗਿਆ ਤੁਹਾਨੂੰ?
ਹਾਂ।
ਤੇ ਮੈਡਮ ਨੇ ਰੋਕਿਆ ਨਹੀਂ ਤੁਹਾਨੂੰ?
ਔਰ ਸਰ ਨਹੀਂ ਰੋਕਿਆ।
ਉਹਨੂੰ ਮੈਡਮਾਂ ਨੇ ਰੋਕਿਆ ਨਹੀਂ? ਹੂੰ, ਤੇ ਕੀ ਫਿਰ ਉਸ ਤੋਂ ਬਾਅਦ ਕਿੱਥੇ ਲੈ ਕੇ ਗਿਆ ਉਹ?
ਔਰ ਉਹਦੇ ਤੋਂ ਬਾਅਦ ਉੱਧਰ ਲੈ ਕੇ ਗਿਆ ਬੁੱਟਰ। ਬੁੱਟਰ ਜਾ ਕੇ ਬਾਅਦ 'ਚੋਂ ਉਹ ਆਏ ਉਹਨੂੰ ਗੇੜੇ ਗੂੜੇ ਕਢਾਏ। ਉਹ ਆਉਂਦਾ, ਬਾਅਦ 'ਚੋਂ ਉਹ ਆਉਣ ਲੱਗਾ। ਬਾਅਦ 'ਚੋਂ ਉਹਨੂੰ ਪੁਲਿਸ ਦੱਸ ਗਈ ਵੀ ਉਹਦੇ ਪੁਲਿਸ ਫਿਰਦੀ ਹੈ, ਮੈਨੂੰ ਲੱਭਦੀ। ਤੇ ਬਾਅਦ 'ਚੋਂ ਆਇਆ, ਮੈਨੂੰ ਕਹਿੰਦਾ ਕੁੱਟਿਆ ਮਾਰਿਆ ਨਹੀਂ।
ਕੁੱਟਿਆ ਮਾਰਿਆ ਵੀ ਤੈਨੂੰ?
ਮੈਨੂੰ ਮੋਟਰਸਾਈਕਲ ਤੇ ਲੈ ਕੇ ਗਿਆ ਤੇ ਮੈਨੂੰ ਇੱਕ ਜਣਾ।
ਕਾਹਤੇ ਲੈ ਕੇ ਗਿਆ ਸੀ? ਕਿੰਨੇ ਜਾਣੇ ਸੀ ਉਹ? ਹਾਂ।
ਮੈਨੂੰ ਕਹਿੰਦਾ, ਮੈਨੂੰ ਆਂਹਦੇ ਕਦੋਂ ਕਦੋਂ ਅਸੀਂ ਆਉਣ ਲੱਗੇ, ਮੈਨੂੰ ਉਹਨੇ ਪੈਟਰੋਲ ਪੰਪ ਤੇ ਉਹ ਦਿਖਾਇਆ ਦਾ, ਕਹਿੰਦਾ ਮੈਂ ਤੈਨੂੰ ਵੱਢ ਦੂੰਗਾ ਜੇ ਤੂੰ ਮੈਨੂੰ ਹਨਾ, ਜੇ ਤੂੰ ਐਂ ਕਿਹਾ ਬਈ ਮੈਨੂੰ ਆਹ ਲੈ ਕੇ ਗਿਆ ਸੀ ਬਈ ਐਂ ਕਰਕੇ ਗਿਆ ਸੀ, ਤੈਨੂੰ ਮੈਂ ਵੱਢ ਦੂੰਗਾ। ਤੇ ਬਾਅਦ ਚੋਂ ਐਂ ਘਰੇ ਇੱਥੇ ਆ ਕੇ ਮੈਂ ਸਕੂਲ ਤੋਂ ਸੱਦ ਕੇ ਗਿਆ। ਬਾਅਦ ਚੋਂ ਕਹਿੰਦੇ ਦੀ ਉੱਤਰਦੀ ਨਹੀਂ, ਮੈਂ ਤੈਨੂੰ ਘਰੇ ਘਰੇ ਜਾਂਦਾ ਮਾਰ ਦੂੰਗਾ। ਤੇ ਕਦੋਂ ਅਸੀਂ ਜਾਣ ਲੱਗੇ ਤੇ ਮੇਰੇ ਸਾਡੇ ਬੰਦਿਆਂ ਨੇ ਘੇਰ ਲਿਆ ਉਹਨੂੰ।
ਤੇ ਫਿਰ ਤੁਹਾਨੂੰ ਕਿੱਥੇ ਛੱਡ ਕੇ ਗਿਆ ਕਿ ਪੁਲਿਸ ਨੇ ਫੜ ਲਿਆ ਫਿਰ?
ਸਕੂਲ ਸੱਦ ਕੇ ਗਏ।
ਪੁਲਿਸ ਨੇ ਫੜ ਲਿਆ ਹੁਣ ਉਹਨੂੰ?
ਸਾਡੇ ਬੰਦਿਆਂ ਨੇ ਫੜਿਆ।
ਮਹਿਣੇ ਪਿੰਡ ਦਾ ਬੱਚਾ ਹੈ, 13 ਸਾਲ ਉਮਰ ਹੈ ਇਹਦੀ, 6th grade ਦੇ ਵਿੱਚ ਪੜ੍ਹਦਾ ਸੀ ਸਰਕਾਰੀ ਸਕੂਲ ਮਹਿਣੇ। ਤੇ ਇਹਦੀ ਸਾਨੂੰ ਇਨਫੋਰਮੇਸ਼ਨ ਮਾਰਨਿੰਗ ਆਈ ਸੀਗੀ ਵੀ ਬੱਚਾ ਜਿਹੜਾ ਹੈਗਾ ਕਿਡਨੈਪ ਕਰਕੇ ਲੈ ਗਏ ਇੱਥੋਂ। ਉਦੋਂ ਹੀ ਐਸਐਸਪੀ ਸਰ ਸ਼੍ਰੀ ਅੰਕੁਰ ਗੁਪਤਾ ਜੀ ਦੇ ਧਿਆਨ 'ਚ ਲਿਆਂਦਾ ਗਿਆ ਸੀਗਾ ਤੇ ਸੀਨੀਅਰ ਅਫਸਰਾਂ, ਹੋਰ ਸੀਨੀਅਰ ਅਫਸਰਾਂ ਦੇ ਧਿਆਨ 'ਚ, ਤੇ ਉਹਨਾਂ ਨੇ ਉਦੋਂ ਹੀ ਟੀਮਸ, ਵੱਖ-ਵੱਖ ਟੀਮਸ ਇਹਦੀਆਂ ਗਠਿਤ ਕਰਕੇ ਰੇਡ ਪਾਰਟੀਆਂ ਮੂਵ ਕਰਾਤੀਆਂ ਸੀਗੀਆਂ ਵੀ ਜਿੱਥੇ ਟੈਕਨੀਕਲ ਸਪੋਰਟ ਦੀ ਹੈਲਪ ਦੇ ਨਾਲ ਅਸੀਂ ਡੀਐਸਪੀ ਧਰਮਕੋਟ ਸਾਹਿਬ ਆਪ ਆ ਗਏ ਸੀਗੇ ਤੇ ਅਸੀਂ ਬੱਚੇ ਨੂੰ ਤੇ ਉਹ ਬੰਦੇ ਨੂੰ ਰਾਉਂਡ ਅਪ ਕਰਨ 'ਚ ਕਾਮਯਾਬ ਹੋਏ ਹਾਂ। ਵਿਦਇਨ 2 ਆਵਰਸ ਅਸੀਂ ਜਿਹੜਾ ਸੁਖਦੇਵ ਸਿੰਘ ਹੈਗਾ, ਸਨ of Gajjan Singh, ਜਿਹੜਾ ਬੱਚੇ ਨੂੰ ਲੈ ਕੇ ਗਿਆ ਸੀ ਬੁੱਟਰ ਕਲਾਂ ਦਾ, ਇਹਦੇ ਕੋਲੋਂ ਬੱਚਾ ਸਹੀ ਸਲਾਮਤ ਰਿਕਵਰ ਕਰ ਲਿਆ ਸੀਗਾ।
ਹੂੰ।
ਤੇ ਇਹਨਾਂ ਦਾ ਜੀ ਫੈਮਿਲੀ ਰਾਈਵਲਰੀ ਚੱਲ ਰਹੀ ਸੀਗੀ, ਫੈਮਿਲੀ ਡਿਸਪਿਊਟ ਸੀਗਾ ਇਹਨਾਂ ਦਾ ਕਾਫੀ ਲੰਬੇ ਟਾਈਮ ਤੋਂ, ਤਾਂ ਉਹ ਉਸੇ ਰੰਜਿਸ਼ ਦੇ ਤਹਿਤ ਉਹ ਬੱਚੇ ਨੂੰ ਇੱਥੋਂ ਅਗਵਾ ਕਰਕੇ ਲੈ ਗਿਆ ਸੀ।
ਕੀ ਕਿੱਥੋਂ ਰਹਿਣ ਵਾਲਾ ਮੈਮ ਇਹ, ਕਿੰਨੀ ਉਮਰ ਹੈ?
ਇਹ ਬੁੱਟਰ ਕਲਾਂ ਦਾ ਹੈ ਜੀ, ਇਹਦੀ ਹੈਗੀ ਹੈ 42 43 ਸਾਲ ਦੀ ਉਮਰ ਹੈ ਜੀ ਬੰਦੇ ਦੀ।
ਬੱਚਾ ਮੈਮ ਹੁਣ ਪੇਰੈਂਟਸ ਨੂੰ?
ਹਾਂਜੀ, ਬੱਚਾ ਫੈਮਿਲੀ ਨੂੰ ਸਹੀ ਸਲਾਮਤ ਹੈਂਡਓਵਰ ਕਰਤਾ ਹੈ ਜੀ।
ਕੀ ਰਿਕਵਰੀ ਕੀ ਹੋਈ ਹੈ ਮੈਮ?
ਉਹਦੇ ਕੋਲ ਇੱਕ ਕਾਪਾ ਮਿਲਿਆ ਹੈ ਜੀ ਤੇ ਉਹ ਅਸੀਂ ਇਹਨਾਂ ਦੇ ਬਿਆਨਾਂ ਦੇ ਉੱਤੇ ਕਾਰਵਾਈ ਕਰ ਰਹੇ ਹਾਂ। The matter is under investigation.